ਅੱਜ ਅਸੀਂ ਬਣਾਵਾਂਗੇ ਮਕਰ ਸੰਕ੍ਰਾਂਤੀ ਸਪੈਸ਼ਲ ਮਾਂਹ ਦੀ ਦਾਲ ਤੇ ਚੌਲਾਂ ਦੀ ਬਹੁਤ ਹੀ ਜ਼ਿਆਦਾ ਟੇਸਟੀ ਖਿਚੜੀ। ਇਹ ਖਿਚੜੀ ਜਿਹੜੀ ਹੈ ਸੰਗਰਾਂਦ ਵਾਲੇ ਦਿਨ ਸਵੇਰੇ ਬ੍ਰੇਕਫਾਸਟ ਦੇ ਵਿੱਚ ਬਣਾ ਕੇ ਖਾਧੀ ਜਾਂਦੀ ਹੈ। ਪਹਿਲੇ ਅਲੱਗ ਤੋਂ ਮਾਂਹ ਦੀ ਦਾਲ ਤੇ ਚੌਲ ਜਿਹੜੇ ਮਿਕਸ ਕਰਕੇ ਖਿਚੜੀ ਜਿਹੜੀ ਹੈ ਘਰ ਦੇ ਪੂਰਾ ਮੈਂਬਰ ਜਿਹੜੇ ਜਿੰਨੇ ਵੀ ਘਰ ਦੇ ਵਿੱਚ ਮੈਂਬਰ ਆ ਸਾਰੇ ਉਹ ਖਿਚੜੀ ਨੂੰ ਮਨਸਦੇ ਆ। ਅਲੱਗ-ਅਲੱਗ ਖਿਚੜੀ ਉਹ ਮਨਸੀ ਜਾਂਦੀ ਹੈ। ਜਿਹੜੀ ਮਨਸੀ ਹੋਈ ਖਿਚੜੀ ਹੈ ਉਹਨੂੰ ਦਾਨ ਕਰ ਦਿੱਤਾ ਜਾਂਦਾ ਹੈ ਤੇ ਜਿਹੜੀ ਆਪਾਂ ਅਲੱਗ ਤੋਂ ਖਿਚੜੀ ਜਿਹੜੀ ਮਿਕਸ ਕਰਨੇ ਆ, ਮਾਂਹ ਦੀ ਦਾਲ ਤੇ ਚੌਲ ਜਿਹੜੇ ਮਿਕਸ ਕਰਨੇ ਆ, ਉਹ ਆਪਾਂ ਘਰ ਦੇ ਵਿੱਚ ਬਣਾਉਂਦੇ ਹਾਂ ਤੇ ਸਾਰੇ ਮੈਂਬਰ ਜਿਹੜੇ ਉਹ ਖਿਚੜੀ ਖਾਂਦੇ ਆ। ਇਹਨੂੰ ਘਿਓ ਦੇ ਨਾਲ ਜਾਂ ਫਿਰ ਦਹੀਂ ਦੇ ਨਾਲ ਜਿਹੜਾ ਸਰਵ ਕੀਤਾ ਜਾਂਦਾ ਆ। ਤੇ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਤੁਹਾਡੇ ਉੱਥੇ ਇਹ ਪ੍ਰੋਸੈਸ ਕੀਤਾ ਜਾਂਦਾ ਜਾਂ ਨਹੀਂ ਕੀਤਾ ਜਾਂਦਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਖਿਚੜੀ ਖਾਂਦੇ ਹੋ ਜ਼ਰੂਰ ਦੱਸਿਓ, ਜੇ ਨਹੀਂ ਖਾਂਦੇ, ਤੁਹਾਡੇ ਨਹੀਂ ਬਣਦੀ ਤਾਂ ਵੀ ਮੈਨੂੰ ਜ਼ਰੂਰ ਦੱਸਿਓ। ਤੇ ਮੈਂ ਇਹ ਖਿਚੜੀ ਕਿੱਦਾਂ ਬਣਾ ਕੇ ਤਿਆਰ ਕਰ ਰਹੀ ਹਾਂ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਬਣਾਉਂਦੇ ਹਾਂ ਖਿਚੜੀ। ਇਹ ਖਿਚੜੀ ਬਣਾਉਣ ਦੇ ਲਈ ਮੈਂ ਅੱਧੀ ਕੌਲੀ ਮਾਂਹ ਦੀ ਦਾਲ ਲਈ ਹੈ, ਜਿਹਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਤੇ ਧੋਣ ਤੋਂ ਬਾਅਦ ਮੈਂ ਇਹਨੂੰ ਕੋਈ ਦਸ ਪੰਦਰਾਂ ਮਿੰਟ ਲਈ ਇੱਦਾਂ ਹੀ ਭਿਉਂ ਕੇ ਛੱਡ ਦਿੱਤਾ ਸੀ ਤਾਂ ਕਿ ਇਹਦੇ ਉੱਤੇ ਡਸਟ ਵਗੈਰਾ ਲੱਗੀ ਹੋਏ ਜਿਹੜੀ ਉਹ ਸਾਫ਼ ਹੋ ਜਾਏ ਤੇ ਨਾਲ ਹੀ ਦਾਲ ਜਿਹੜੀ ਇਹਦੇ ਉੱਤੇ ਕਾਲਗੀ ਵਗੈਰਾ ਹੁੰਦੀ ਹੈ ਉਹ ਵੀ ਸਾਫ਼ ਹੋ ਜਾਏ। ਤੇ ਫਿਰ ਤੋਂ ਇਹਨੂੰ ਮੈਂ ਦੋ ਵਾਰ ਧੋ ਲਿਆ। ਹੁਣ ਆਪਾਂ ਇਹ ਦਾਲ ਜਿਹੜੀ ਇਹਦਾ ਪਾਣੀ ਕੱਢ ਦਿੱਤਾ ਤੇ ਇਹਨੂੰ ਪਾਵਾਂਗੇ ਆਪਾਂ ਕੁੱਕਰ ਦੇ ਵਿੱਚ, ਕਿਉਂਕਿ ਦਾਲ ਜਿਹੜੀ ਹੈ ਇਹਨੂੰ ਆਪਾਂ ਪਹਿਲੇ ਪਕਾਉਣਾ ਹੈ। ਦਾਲ ਪੱਕਣ ਦੇ ਵਿੱਚ ਥੋੜ੍ਹਾ ਟਾਈਮ ਲੈਂਦੀ ਹੈ ਤੇ ਜੇਕਰ ਆਪਾਂ ਮਿਕਸ ਕਰਕੇ ਦਾਲ ਤੇ ਚੌਲ ਬਣਾਵਾਂਗੇ ਤੇ ਚੌਲ ਪਹਿਲੇ ਪੱਕ ਜਾਣਗੇ, ਦਾਲ ਜਿਹੜੀ ਕੱਚੀ ਰਹਿ ਜਾਏਗੀ। ਹੁਣ ਆਪਾਂ ਇਹ ਦਾਲ ਦੇ ਵਿੱਚ ਪਾਵਾਂਗੇ ਇੱਕ ਗਲਾਸ ਪਾਣੀ, ਤੁਸੀਂ ਡੇਢ ਜਾਂ ਦੋ ਗਲਾਸ ਪਾਣੀ ਵੀ ਇਹਦੇ ਵਿੱਚ ਪਾ ਸਕਦੇ ਹੋ। ਤਾਂ ਹੁਣ ਆਪਾਂ ਇਹਦੇ ਨਾਲ ਪਾਵਾਂਗੇ ਕੁਝ ਮਸਾਲੇ। ਅਦਰਕ ਪਾਵਾਂਗੇ ਲੰਬੇ ਲੰਬੇ ਕੱਟੇ ਹੋਏ ਸਲਾਈਸ ਦੇ ਵਿੱਚ, ਚਾਰ ਲੌਂਗ ਪਾਵਾਂਗੇ, ਨਾਲ ਹੀ ਕਾਲੇ ਮਿਰਚ ਪਾਵਾਂਗੇ ਅੱਠ ਤੋਂ ਦਸ ਦਾਣੇ, ਚਾਰ ਮੈਂ ਲਾਲ ਮਿਰਚਾਂ ਲਈਆਂ, ਨਾਲ ਹੀ ਮੈਂ ਲਿਆ ਇਹਦੇ ਵਿੱਚ ਅੱਧਾ ਚਮਚ ਜੀਰਾ। ਤੁਸੀਂ ਲਾਲ ਮਿਰਚਾਂ ਦੀ ਜਗ੍ਹਾ ਹਰੀਆਂ ਮਿਰਚਾਂ ਪਾ ਸਕਦੇ ਹੋ, ਹੋਰ ਮਸਾਲੇ ਪਾਉਣਾ ਚਾਹੋ ਤਾਂ ਪਾ ਸਕਦੇ ਹੋ। ਹੁਣ ਇਹ ਸਾਰੀਆਂ ਚੀਜ਼ਾਂ ਮੈਂ ਪਾ ਦਿੱਤੀਆਂ ਕੁੱਕਰ ਦੇ ਵਿੱਚ। ਨਾਲ ਹੀ ਪਾਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ ਨਮਕ। ਮੈਂ ਇੱਕ ਛੋਟਾ ਚਮਚ ਨਮਕ ਪਾ ਰਹੀ ਹਾਂ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਨਮਕ ਜਿਹੜਾ ਪਾ ਲਿਓ। ਅੱਧਾ ਕੁ ਚਮਚ ਪਾਵਾਂਗੇ ਇਹਦੇ ਵਿੱਚ ਹਲਦੀ ਪਾਊਡਰ, ਇੱਕ ਚਮਚ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ। ਘਿਓ ਦੀ ਕੁਆਂਟਿਟੀ ਜਿਹੜੀ ਵੱਧ ਘੱਟ ਕਰ ਸਕਦੇ ਹੋ, ਜੇਕਰ ਨਹੀਂ ਖਾਣਾ ਪਸੰਦ ਕਰਦੇ ਤਾਂ ਤੇਲ ਵੀ ਪਾ ਸਕਦੇ ਹੋ ਤੁਸੀਂ ਇਹਦੀ ਜਗ੍ਹਾ। ਤੇ ਬਸ ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰ ਦੇਵਾਂਗੇ ਤੇ ਇਹਨੂੰ ਦਸ ਮਿੰਟ ਲਈ ਪਕਾਵਾਂਗੇ ਆਪਾਂ। ਮੀਡੀਅਮ ਗੈਸ ਦੇ ਉੱਤੇ ਦਸ ਮਿੰਟ ਪਕਾਉਣਾ ਹੈ, ਨਾ ਲੋ ਕਰਨੀ ਗੈਸ ਤਾਂ ਨਾ ਹੀ ਹਾਈ ਕਰਨੀ ਹੈ। ਹਾਈ ਕਰਾਂਗੇ ਤੇ ਪਾਣੀ ਸੜ ਜਾਏਗਾ, ਦਾਲ ਜਿਹੜੀ ਹੈ ਉਹ ਨਾਲ ਲੱਗ ਜਾਏਗੀ। ਲੋ 'ਤੇ ਪਕਾਵਾਂਗੇ ਤੇ ਬਹੁਤ ਟਾਈਮ ਲੱਗੇਗਾ। ਇਸ ਕਾਰਨ ਇਹਨੂੰ ਮੀਡੀਅਮ ਗੈਸ 'ਤੇ ਮੈਂ ਦਸ ਮਿੰਟ ਪੱਕਣ ਤੋਂ ਬਾਅਦ ਗੈਸ ਬੰਦ ਕਰ ਦਿੱਤੀ ਤੇ ਇਹਦੀ ਭਾਫ ਜਿਹੜੀ ਆਪਣੇ ਆਪ ਨਿਕਲਣ ਦਿੱਤੀ। ਦਾਲ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ ਪੱਕੀ ਤਾਂ ਨਹੀਂ ਹੈ, ਪਰ ਫਿਰ ਵੀ ਹਲਕੀ ਜਿਹੀ ਸੋਫਟ ਹੋ ਗਈ ਹੈ। ਜਦੋਂ ਦਾਲ ਪੱਕਦੀ ਹੈ ਉਹ ਫਟ ਜਾਂਦੀ ਹੈ ਤੇ ਆਪਣੇ ਆਪ ਪਤਾ ਚੱਲ ਜਾਂਦਾ ਦਾਲ ਪੱਕ ਗਈ ਹੈ, ਪਰ ਇਹ ਸੋਫਟ ਹੋ ਗਈ ਹੈ ਤੇ ਸਾਨੂੰ ਇਸੇ ਤਰੀਕੇ ਦੀ ਦਾਲ ਜਿਹੜੀ ਹੈ ਚਾਹੀਦੀ ਹੈ। ਤੇ ਹੁਣ ਆਪਾਂ ਜਿਹੜੀ ਬਾਕੀ ਕਸਰ ਰਹਿ ਗਈ ਨਾ ਦਾਲ ਦੀ ਪੱਕਣ ਦੇ ਵਿੱਚ, ਉਹ ਚੌਲਾਂ ਦੇ ਨਾਲ ਪੱਕ ਜੇਗੀ। ਹੁਣ ਆਪਾਂ ਇਹਦੇ ਵਿੱਚ ਪਾਣੇ ਆ ਚੌਲ। ਮੈਂ ਡੇਢ ਗਲਾਸ ਚੌਲ ਲਏ ਆ ਤੇ ਆਪਾਂ ਪਾ ਦੇਵਾਂਗੇ ਦਾਲ ਦੇ ਵਿੱਚ। ਇਹਦੇ ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਦੋ ਗਲਾਸ ਪਾਣੀ। ਮੈਂ ਡੇਢ ਗਲਾਸ ਚੌਲ ਲਏ ਤੇ ਦੋ ਗਲਾਸ ਇਹਦੇ ਵਿੱਚ ਪਾਣੀ ਪਾ ਰਹੀ ਹਾਂ।
ਤੁਸੀਂ ਆਪਣੇ ਚੌਲਾਂ ਦੇ ਹਿਸਾਬ ਨਾਲ ਪਾਣੀ ਇਹਦੇ ਵਿੱਚ ਪਾਇਓ, ਜਿੰਨੇ ਵੀ ਚੌਲ ਜਿਹੜੇ ਪਾਣੀ ਖਾਂਦੇ ਹੋਣ। ਜਿੱਦਾਂ ਪੁਰਾਣੇ ਚੌਲ ਹੁੰਦੇ ਆ, ਉਹ ਡੇਢ ਗਲਾਸ ਚੌਲ ਆ ਅਤੇ ਤਿੰਨ ਗਲਾਸ ਉਹਨਾਂ ਵਿੱਚ ਪਾਣੀ ਪੈ ਜਾਂਦਾ, ਢਾਈ ਗਲਾਸ ਵੀ ਪੈ ਜਾਂਦਾ ਹੈ, ਪਰ ਇਹ ਨਵੇਂ ਚੌਲ ਆ ਅਤੇ ਇਸ ਕਾਰਨ ਇਹਦੇ ਵਿੱਚ ਮੈਂ ਦੋ ਗਲਾਸ ਪਾਣੀ ਪਾਇਆ। ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰਕੇ ਹਾਈ ਫਲੇਮ 'ਤੇ ਦੋ ਸੀਟੀਆਂ ਲਗਵਾ ਲਵਾਂਗੇ ਅਤੇ ਭਾਫ ਆਪਣੇ ਆਪ ਇਹਦੀ ਨਿਕਲਣ ਦੇਵਾਂਗੇ। ਭਾਫ ਇਹਦੀ ਨਹੀਂ ਕੱਢਣੀ, ਆਪਣੇ ਆਪ ਇਹਦੀ ਰਿਲੀਜ਼ ਹੋਣ ਦੇਣੀ ਹੈ। ਦੋ ਸੀਟੀਆਂ ਲਗਵਾ ਲਈਆਂ, ਆਪਣੇ ਆਪ ਇਹਦੀ ਭਾਫ ਜਿਹੜੀ ਨਿਕਲਣ ਦਿੱਤੀ ਹੈ ਤੇ ਹੁਣ ਆਪਾਂ ਢੱਕਣ ਖੋਲ੍ਹ ਕੇ ਦੇਖ ਲੈਂਦੇ ਹਾਂ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਖਿਚੜੀ ਇਹ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਸੰਗਰਾਂਦ ਇਹ ਖਿਚੜੀ ਇਸ ਹਿਸਾਬ ਨਾਲ ਬਣਾਇਓ, ਇਸ ਤਰੀਕੇ ਨਾਲ ਬਣਾਇਓ, ਬਹੁਤ ਹੀ ਵਧੀਆ ਲੱਗਦੀ ਹੈ ਖਾਣ ਦੇ ਵਿੱਚ। ਤੁਸੀਂ ਦੇਖੋ ਖਿਚੜੀ ਦਾ ਟੈਕਸਚਰ ਦੇਖੋ, ਕਲਰ ਦੇਖੋ ਕਿੰਨਾ ਵਧੀਆ ਆਇਆ। ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ, ਤੁਹਾਡੇ ਇਹ ਖਿਚੜੀ ਬਣਾ ਕੇ ਖਾਧੀ ਜਾਂਦੀ ਜਾਂ ਨਹੀਂ ਖਾਧੀ ਜਾਂਦੀ ਸੰਗਰਾਂਦ ਵਾਲੇ ਦਿਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਜੇਕਰ ਬਣਾ ਕੇ ਖਾਧੀ ਜਾਂਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਤੁਸੀਂ ਇਹ ਖਿਚੜੀ ਬਣਾਉਂਦੇ ਹੋ, ਉਹ ਵੀ ਤੁਸੀਂ ਮੈਨੂੰ ਜ਼ਰੂਰ ਦੱਸਿਓ। ਤੇ ਹੁਣ ਆਪਾਂ ਇਹ ਗਰਮਾ ਗਰਮ ਖਿਚੜੀ ਜਿਹੜੀ ਇਹਨੂੰ ਸਰਵ ਕਰ ਲਵਾਂਗੇ। ਇਹਨੂੰ ਤੁਸੀਂ ਘਿਓ ਪਾ ਕੇ ਖਾਓ ਜਾਂ ਫਿਰ ਦਹੀਂ ਨਾਲ ਖਾਓ, ਬਹੁਤ ਹੀ ਸਵਾਦ ਲੱਗਦੀ ਹੈ ਖਾਣ ਦੇ ਵਿੱਚ। ਤੁਸੀਂ ਚਾਹੋ ਤਾਂ ਇਹਨੂੰ ਅਲੱਗ ਤੋਂ ਹੋਰ ਤੜਕਾ ਲਗਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਹੋਰ ਕੁਝ ਨਹੀਂ ਪਾ ਰਹੀ ਹਾਂ, ਨਾ ਤਾਂ ਇਹਨੂੰ ਤੜਕਾ ਲਗਾ ਰਹੀ ਹਾਂ। ਬਸ ਇਸੇ ਤਰੀਕੇ ਦੇ ਨਾਲ, ਸਿੰਪਲ ਤਰੀਕੇ ਦੇ ਨਾਲ ਇਹ ਖਿਚੜੀ ਜਿਹੜੀ ਹੈ ਰੱਖਾਂਗੇ ਆਪਾਂ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਦੇਖਣ ਦੇ ਵਿੱਚ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਇਓ ਤੇ ਖਾਇਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਖਿਚੜੀ ਕਿੱਦਾਂ ਦੀ ਬਣੀ ਸੀ। ਜੇਕਰ ਮੇਰੀ ਇਹ ਰੈਸਪੀ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਸਾਰਿਆਂ ਨੂੰ ਲੋਹੜੀ ਦੀਆਂ ਤੇ ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।